ਤੁਹਾਡਾ ਦਰਬਾਰ ਸਾਹਿਬ ਦਾ ਰੋਜ ਦਾ ਨਾਮ ਹੀ ਬਣ ਜਾਊਗਾ ਆਖੋ ਸਤਿਨਾਮ ਸੱਲ ਕਵ ਕਵ ਦਾ ਅਰਥ ਹੈ ਕਵੀ ਪੱਟ ਜੀ ਸੱਲ ਦਾ ਅਰਥ ਸੱਲ ਪੱਟ ਸੱਲ ਨਾਮ ਇਹ ਸੱਲ ਪੱਟ ਜੀ ਦਾ ਸਵਈਆ ਅਗ ਅੰਤਕ ਬੰਦੇ ਦਾ ਸੱਲ ਕਾ ਵਾ ਅਗ ਇੱਕ ਹੁੰਦਾ ਐੜਾ ਗਗਾ ਅਗ ਇੱਕ ਐੜਾ ਘਗਾ ਅਗ ਜਿੱਥੇ ਗਗਾ ਆਵੇ ਉਥੇ ਆਗ ਹੈ ਜਿਹੜੀ ਬਲਦੀ ਹੈ ਜਿੱਥੇ ਘਗਾ ਆਵੇ ਐੜਾ ਘਗਾ ਅਗ ਉਹਦਾ ਅਰਥ ਹੈ ਪਾਪ ਅੰਤਕ ਜਮ ਸੱਲ ਕਵ ਸੱਲ ਭੱਟ ਜੀ ਦੀ ਅੱਡੀ ਭਾਵਨ ਕਹਿੰਦੇ ਜਿਹੜਾ ਗੁਰੂ ਰਾਮਦਾਸ ਜੀ ਦੀ ਸ਼ਰਨ ਆ ਜਾਵੇ ਉਹਦੇ ਪਿਛਲੇ ਜਨਮਾਂ ਦੇ ਸਾਰੇ ਪਾਪ ਧੋਤੇ ਜਾਂਦੇ ਆਗਹ ਐੜਾ ਕਗਾ ਅੰਤ ਤੱਕ ਬਦੇ ਨਾ ਸੱਲ ਕਵ ਤੇਰੇ ਪਾਪ ਧੋਤੇ ਜਾਣਗੇ ਜਮ ਤੇਰੇ ਨੇੜੇ ਨਹੀਂ ਆਣਗੇ ਬਦੇਦਾਰ ਹੁੰਦਾ ਬੰਨਣਾ ਕਹਿੰਦੇ ਆ ਜਮ ਜੁਮੇ ਬਨ ਨਹੀਂ ਸਕਣਗੇ ਤੇ ਉਤਰਾਂ ਸੀ ਆਪਣੇ ਆਪ ਨੂੰ ਮਾੜਾ ਗੈਣਾ ਬੋਤਰਾ ਪੜਾਈ ਕਰਨੀ ਹਮ ਨਹੀਂ ਚੰਗੇ ਬੁਰਾ ਨਹੀਂ ਪਰ ਕਈ ਵਾਰੀ ਤੁਹਾਡੀ ਲਾਈਫ ਹੁੰਦੀ ਐਹੋ ਜੀ ਵੀ ਤੁਸੀਂ ਪੰਗਾ ਪਾਣਾ ਹੀ ਨਹੀਂ ਚਾਹੁੰਦੇ ਤੁਸੀਂ ਉਹ ਜੀ ਚਾਉਣਾ ਹੀ ਨਹੀਂ ਚਾਹੁੰਦੇ ਪਰ ਕਈ ਵਾਰੀ ਥੀਂਦਿਆਂ ਜੰਮ ਚੰਮੜ ਜਾਂਦੇ ਆਖੋ ਸਾਥ ਨਾ ਜੀਦੇ ਇੱਕ ਜੰਮ ਮਰਨ ਤੋਂ ਬਾਅਦ ਹੁੰਦੇ ਕਈ ਰੀ ਅਸੀਂ ਆਪਣੇ ਆਪ ਨੂੰ ਮਾੜਾ ਹੀ ਗਿਣਨੇ ਪਰ ਨਾ ਚਾਹੁੰਦੇ ਹੋਏ ਵੀ ਕਈ ਵਾਰੀ ਇਹੋ ਜਿਹੇ ਬੰਦੇ ਤੁਹਾਨੂੰ ਜ਼ਿੰਦਗੀ 'ਚ ਟੱਕਰ ਜਾਂਦੇ ਜਿਹੜੇ ਜੀਣਾ ਹੀ ਔਖਾ ਕਰ ਦਿੰਦੇ ਆਖੋ ਸਤਿ ਜੀਣਾ ਹੀ ਤੁਸੀਂ ਸੰਗਤ ਕਰਦੇ ਹੋ ਤੁਸੀਂ ਬੁਰਾ ਵੀ ਨਹੀਂ ਮੰਗਦੇ ਮਾੜਾ ਵੀ ਨਹੀਂ ਹਾਂ ਦਾ ਮੰਗਦੇ ਤਾਂ ਵੀ ਹੋ ਸੱਲ ਪੱਟ ਜੀ ਕਹਿੰਦੇ ਇੱਕੋ ਲਾਜ ਹੈ ਗੁਰੂ ਰਾਮਦਾਸ ਦੀ ਸ਼ਰਨ ਆ ਜਾ ਜਿਹੜੇ ਜਿੰਦਿਆਂ ਜਮ ਤੰਗ ਕਰਦੇ ਐ ਉਹ ਗੁਰੂ ਰਾਮਦਾਸ ਉਹਨਾਂ ਨੂੰ ਵੀ ਬੰਨ ਕੇ ਰੱਖ ਦੇਣਗੇ ਮਰਨ ਤੋਂ ਬਾਅਦ ਵੀ ਜਿਹੜੇ ਜਮ ਆਉਂਦੇ ਉਹਨਾਂ ਨੂੰ ਵੀ ਬੰਨ ਕੇ ਰੱਖ ਦੇਣਗੇ ਇੱਕ ਵਾਰੀ ਗੁਰੂ ਰਾਮਦਾਸ ਜੀ ਕਹਿੰਦੇ ਵਿੱਕ ਜਾ ਉਹਨਾਂ ਦੀ ਸ਼ਰਨ ਆ ਜਾ ਬਾਬਾ ਨਨ ਸਿੰਘ ਦੇ ਬਚਨ ਨੇ ਸਜ਼ਾ ਕਸੂਰ ਬਿਨਾਂ ਨਹੀਂ ਮਿਲਦੀ ਕਸੂਰ ਭਾਵੇਂ ਪਿਛਲੇ ਜਨਮ ਦਾ ਹੋਵੇ ਮਨ ਦਾ ਚੰਗਾ ਆਪਣਾ ਆਪਣੇ ਕੀਤਾ ਪਾਵਣਾ ਅਸੀਂ ਹੋਈ ਕੋਈ ਗਲਤੀਆਂ ਕੀਤੀਆਂ ਪਤਨ ਪਿਛਲੇ ਜਨਮ ਕੀਤੀਆਂ ਉਸ ਤੋਂ ਪਿਛਲੇ ਕੀਤੀਆਂ ਉਹ ਕਰਮ ਤੁਰਿਆਰੇ ਐਸ ਕੀਤੀਆਂ ਛੋਟੇ ਹੁੰਦਿਆਂ ਕੀਤੀਆਂ ਪਰ ਸੱਲ ਭੱਟ ਜੀ ਦੀ ਇੰਨੀ ਵੱਡੀ ਭਾਵਨਾ ਕਹਿੰਦੇ ਦੁੱਖ ਪਾਪਾਂ ਕਰਕੇ ਆਂਦੇ ਆ ਦੁੱਖ ਤੇਰੇ ਕਰਨ ਕਰਕੇ ਆਂਦੇ ਆ ਪਰ ਸੱਲ ਭੱਟ ਜੀ ਕਹਿੰਦੇ ਓ ਗੁਰੂ ਰਾਮਦਾਸ ਦੀ ਸ਼ਰਨ ਆ ਜਾ ਗੁਰੂ ਰਾਮਦਾਸ ਇਸ਼ਾਰਾ ਹੀ ਕਰ ਦੇਣ ਸਾਰੇ ਪਿਛਲਾ ਕੋਟਾ ਪਾਪਾਂ ਨਾ ਧੋਤਾ ਜਾ ਸਕਦਾ ਗੱਜ ਕੇ ਆਖੋ ਸਤਨਾਮ ਆਹ ਵਾਹ ਆਖ ਅੰਤਕ ਮੱਲ ਸਭ ਅਗ ਅੰਤਕ ਆ ਜੰਮ ਮਾੜੀਏ ਦੀ ਨਾ ਬਦੇ ਤੈਨੂੰ ਬੰਨ ਨਹੀਂ ਸਕਦੀ ਤੇਰੇ ਨੇੜੇ ਨਹੀਂ ਆ ਸਕਦੀ ਹੱਲ ਭੱਟ ਜੀ ਕਹਦੇ ਆ ਅਗ ਅੰਤਕ ਪਤੇ ਨਾ ਸੱਲ ਕਹ ਧੁਰਾ ਚਰਣ ਗੁਰ ਰਾਮਦਾਸ ਤੇਰੀ ਸ਼ਰ ਸਾਰੇ ਸੁਣਈਏ ਅੰਦਰੋਂ ਸੁਣ ਲਓਗੇ ਰੱਬ ਵੀ ਨਹੀਂ ਲੱਭੋਗੇ ਅੱਖਾਂ ਹੀ ਖੋਲ ਲੈਂਦੇ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਹੈ ਸੁਈਏ ਬੋਲਿਓ ਜੀ ਲਾਲਾ ਤੂੰ ਸਤਗੁਰ ਚਾਹੂ ਜੁਗੀ ਹੁਣੇ ਆਪਾਂ ਗਾ ਕੇ ਬੋਲਿਆ ਹੁਣ ਇਹ ਨਾਲ ਨਾਲ ਮੈਂ ਬੁਲਾ ਰਿਹਾ ਮੈਂ ਅਖਰੀ ਅਰਥ ਦੇਖੋ ਗੁਰੂ ਰਾਮਦਾਸ ਜੀ ਕਹਣ ਨੇ ਤੂੰ ਸਤਗੁਰ ਚਹੋਂ ਜੁਗੀ ਆਹਾ ਆਪੇ ਪਰਮੇਸ਼ਵਰ ਗੁਰੂ ਰਾਮ ਰਾਜੀ ਚਾਰਾਂ ਜੁਗਾ ਵਿੱਚ ਤੁਸੀਂ ਹੋਈ ਸੀ ਤੁਸੀਂ ਹੋਈ ਸੀ ਸਤਜੁਗ ਜੀ ਤੁਸੀਂ ਸੀ ਤ੍ਰੇਤੇ ਜੀ ਵੀ ਤਵਾਪਰ ਜੀ ਵੀ ਕਲਯੁਗ ਜੀ ਵੀ ਗੁਰੂ ਰਾਮਦਾਸ ਜੀ ਸੱਲ ਭਟ ਜੀ ਕਹਿੰਦੇ ਗੁਰੂ ਰਾਮਦਾਸ ਜੀ ਮੇਰੀਆਂ ਨਜ਼ਰਾਂ ਵਿੱਚ ਤੇ ਪਰਮੇਸ਼ਰ ਤੂੰ ਆਪ ਹੀ ਹੈ ਆਖੋ ਸਤਨਾਮ ਤੂੰ ਆਪ ਹੀ ਹੈ ਤੁਹਾਡੇ ਜਿੰਨੇ ਬੈਠੇ ਹੋ ਜਾਲੀ ਰਹਿ ਕੋਈ 20 ਦਾ ਹੈ ਕੋਈ 60 ਦਾ ਹੈ ਕੋਈ 65 ਦਾ ਹੈ 70 ਦਾ 80 ਬਾੜ ਤਰੇਣ ਲਾਗੇ ਵੈਵੀ ਜਿਸ ਲਈ ਜਨਮ ਮਿਲਿਆ ਜਨਮ ਨੂੰ ਸਫਲ ਕਰਨ ਲਈ ਜਿਹੜੀ ਬੰਦਗੀ ਕਰਨੀ ਹੈ ਸਿਮਰਨ ਕਰਨਾ ਹੈ ਤੁਸੀਂ ਭਗਤੀ ਕਰਨੀ ਹੈ ਆ ਭਗਤੀ ਦਾ ਬੜਾ ਵੱਡਾ ਹਿੱਸਾ ਆਪਣੇ ਗੁਰੂ ਦੇ ਉੱਤੇ ਭਾਵਨਾ ਬਣਨੀ ਆਖੋ ਸਤਨਾਮ ਇਹ ਸਹਿਵਾ ਵਿੱਚੋਂ ਬੜਾ ਵੱਡਾ ਹਿੱਸਾ ਹੈ ਭਗਤੀ ਦਾ ਮੇਰੀ ਆਪਣੀ ਲਾਈਫ ਦੇ 18 ਸਾਲ ਅਜਾਇਆ ਇੰਜ ਬੀਤੇ ਐ ਇਸ ਵਿੱਚ ਦਰਬਾਰ ਸਾਹਿਬ ਮੈਂ ਜਾਣਾ ਸਾਂ ਉਦੋਂ ਮੇਰੀ ਉਮਰ ਹੋਏਗੀ 20 ਸਾਲ ਦੀ 35 ਸਾਲ 40 ਸਾਲ ਪਹਿਲੀ ਗੱਲ ਮੈਂ ਕਰਦਾ ਜਿਹੜੇ ਇਸ ਉਮਰ ਲਾਗੇ ਬੈਠੇ ਆ ਤੇ ਅੰਮ੍ਰਿਤਸਰ ਦੇ ਆ ਉਹਨਾਂ ਨੂੰ ਪਤਾ ਹੋਏਗਾ ਵੀ ਦੂਜਾ ਹੁਕਮਨਾਮਾ ਹੁੰਦਾ ਸੀ ਦਰਬਾਰ ਸਾਹਿਬ ਤੇ ਫਿਰ ਬੋਲਦੇ ਹੁੰਦੇ ਸੀ ਸਭੇ ਬੋਲੋ ਵਾਹਿਗੁਰੂ ਜੀ ਵਾਹਿਗੁਰੂ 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 ਸਭੇ ਬੋਲੋ ਪੜਦੇ ਉਹਦੋਂ ਦੂਜੇ ਹੁਕਮਨਾਮੇ ਤੋਂ ਬਾਅਦ ਇਹ ਪੜਿਆ ਜਾਂਦਾ ਸਭ ਵੇ ਗਰੀ ਹੁੰਦਾ ਸੀ ਦੂਜੇ ਹੁਕਮ ਨੂੰ ਮੌਸਮ ਮੁਤਾਬਕ 15 ਮਿੰਟ ਦਾ ਫਰਕ ਪੈਂਦਾ ਇਹ ਖਲੋ ਕੇ ਪੜਦੇ ਸਾਰੇ ਜਿੱਥੇ ਕੀਰਤਨੀਏ ਬੰਦੇ ਨਾ ਮਗਰਲੀ ਜਗ੍ਹਾ ਸਾਰੇ ਖਲੋ ਜਾਂਦੇ ਖਲੋ ਕੇ ਪੜੀਦਾ ਇਹ ਸਭੇ ਬੁਲਾਵੇ ਗੁਰੂ ਜੀ ਆਕ ਸੰਗ

ਸਾਰੇ ਹੀ ਬੋਲਦੇ ਸੀ ਤਰਸ ਪਿਆ ਮੇਰਾ ਮਦ ਹੋਈ ਸਤਿਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਕੀ ਦੇ ਕਾ ਹੋ ਜਾ ਸਮਾ ਬਣਦਾ ਮੈਂ ਤਾਂ ਕਈ ਵਾਰੀ ਵੇਖਿਆ ਪੁੱਲ ਦੇ ਦੋਵੇਂ ਮੰਨੇ ਮੱਛੀਆਂ ਵੀ ਉਸ ਵੇਲੇ ਨਾ ਬਹੁਤ ਖੋਦਰ ਕਰਕੇ 84 ਲੱਖ ਜੂਨ ਵੀ ਗਾ ਰਹੀ ਆਖੋ ਸਤਨਾਮ ਉਹ ਵੀ ਕੋਈ ਪਿਛਲੇ ਜਨਮ ਦੇ ਰੂਹਾਂ ਨੇ ਜਨਮ ਮੱਛੀ ਦਾ ਪਰ ਗੁਰੂ ਰਾਮਦਾਸ ਨੇ ਰੱਖਿਆ ਚਰਨਾਂ ਦੇ ਕੋਲ ਹੀ ਆਖੋ ਸਤ ਜਨਮ ਪੰਛੀ ਦਾ ਪਰ ਬਾਬਾ ਬੋਡਾ ਜੀ ਦੀ ਬੇਰ ਤੇ ਵੇਖੋ ਹਜ਼ਾਰਾਂ ਦੇ ਸਾਹ ਨਾਲ ਉਹ ਚੜੀਆਂ ਉਹ ਪੰਛੀ ਰੱਖਿਆ ਚਰਨਾਂ ਦੇ ਕੋਲ ਹੀ ਹੈ ਆਖੋ ਸਤ ਘੋੜੇ ਹੋਰ ਵੀ ਨੇ ਘੋੜਾ ਉਹ ਕਿੱਡਾ ਭਗਾ ਲੈ ਜਿੱਦੇ ਤੇ ਕਲਗੀਆਂ ਲਾ ਬਿਰਾਜਮਾਨ ਕਹਿ ਦਿਓ ਗੱਜ ਕੇ ਸਾਹਿਬ ਉਹਦੀ ਕੁੱਲ ਅਜ ਤੱਕ ਚੱਲ ਰਹੀ ਹੈ ਹਯੂਰ ਸਾਹਿਬ ਕਹਿ ਦਿਓ ਗੱਜ ਕੇ ਸਾਹਿਬ ਲੱਖ 84 ਮੇਦਨੀ ਸਭ ਸਿਰ ਕਰਨ ਦਾ ਉਸ ਲਈ ਐ ਲੱਗਦੇ ਜਿਹੜੇ ਮੱਛੀਆਂ ਵੀ ਗਾ ਰਹੀਆਂ ਸੱਚੇ ਪਾਤਸ਼ਾਹ ਨੂੰ ਜੀ ਆਇਆਂ ਕਹਿ ਰਹੇ ਤੋ ਜਿੰਨੀਆਂ ਸੰਗਤਾਂ ਬੈਠੀਆਂ ਜੇ ਮੇਰੀ ਗੱਲ ਕਿੱਥੋਂ ਸ਼ੁਰੂ ਹੋਈ ਇਹੋ ਜਾਂ ਦਰਗਾਈ ਅਸਥਾਨ ਜਿਹਦੀ ਮਰਿਆਦਾ ਹੀ ਬਲਖਣ ਜਿਹਦੀ ਹਰ ਬਾਤ ਵਿੱਚ ਲਖਣ ਜਿੱਥੇ ਅਸੀਂ ਤੁਸੀਂ ਨਹੀਂ ਜਾਂਦੇ ਦਰਗਾਈ ਰੂਹਾਂ ਹਾਜ਼ਰੀ ਪਰ ਮੌਲਦ ਵਿੱਚ ਸਥਾਨ ਇਹੋ ਜਾਂ ਨਹੀਂ ਜਿੰਨੂੰ ਬਣਾਉਣ ਵੇਲੇ ਪਰਮੇਸ਼ਰ ਨੇ ਟੋਕਰੀ ਸਿਰ ਤੇ ਆਬ ਚੁੱਕੀ ਹੋਏ ਇੱਕ ਗੁਰੂ ਰਾਮਦਾਸ ਜੀ ਦਾ ਘਰ ਆਖੋ ਸਤਿ ਪਰਮੇਸ਼ਰ ਨੇ ਆਪ ਮਨੁੱਖ ਦਾ ਰੂਪ ਧਰ ਕੇ ਉਹ ਸੇਵਾ ਦੀ ਟੋਕਰੀ ਚੁੱਕੀ ਜਿੱਥੇ ਇਹ ਕੌਤਕ ਹੋਇਆ ਉਹਨੂੰ ਅੱਜ ਹਰ ਕੀ ਪੌੜੀ ਕਹਿੰਦੇ ਆਖੋ ਸਤਿ ਹਰ ਕੀ ਪੌੜੀ ਇਤੇ ਹਰੀ ਨੇ ਆਬ ਦੇਵਾ ਕੀ ਆਵ ਟੋਕਰੀ ਚੁੱਕੀ ਉੱਥੇ ਫਿਰ ਮਾਰਾ ਸ਼ਬਦੋ ਚਾਰੇ ਸੰਤਾ ਕੇ ਗਾਰਜ ਆਵ ਖਲੋਇਆ ਔਰ ਕੰਮ ਕਰਾਉਣ ਆਇਆ ਰਾਮ ਘਰ ਸੁਹਾਵੀ ਤਾਲ ਸੁਹਾਵਾ ਬੱਚਾ ਬੱਜਿਆ ਬਚਨ ਹੋਏ ਪਰਮੇਸ਼ਰ ਤੂੰ ਆਪ ਟੋਕਰੀ ਸਰ ਤੋਂ ਹੁਟ-ਗੁੱਤੇ ਨਜ਼ਰ ਆਉਂਦੀ ਜੀ ਪੈਰ ਵੀ ਉੱਤੇ ਜ਼ਮੀਨ 'ਤੇ ਸਾਰੇ ਹੈਰਾਨ ਇਹ ਆਖਿਆ ਵੀ ਇਹ ਸਥਾਨ ਏਡਾ ਵੱਡਾ ਹੈ ਦਰਗਾਹ ਜ ਮੇਰੇ ਕੋ ਵੀ ਨਹੀਂ ਰਿਆ ਗਿਆ ਮੈਂ ਚੱਲਿਆ ਕਈ ਦੇਵ ਨਾਲ ਚੱਲ ਪਏ ਆਖੋ ਸਾਥ ਨਾਮ ਇਹ ਸਥਾਨ ਏਡਾ ਵੱਡਾ ਜਿਹਦੀ ਟੋਕਰੀ ਪਰਮੇਸ਼ਰ ਤੇ ਮੇਰੀ ਮਾੜੀ ਪਿਆਰ ਦੀ ਗੱਲ ਐ ਤੋਂ ਚੱਲੀ ਸੀ ਐਡੇ ਵੱਡੇ ਦਰਗਾਹੀ ਆ ਸਾਨ ਤੇ ਜਿਹੜੇ ਗੱਲ 'ਚ ਪੱਲਾ ਪਾ ਕੇ ਦੁਨੀਆ ਦੀ ਵਰਲਡ ਦੀ ਅਰਦਾਸ ਕਰਦੇ ਐ ਅੱਜ ਦੋ ਅਰਦਾਸੀ ਐ ਅੱਜ ਇੱਥੇ ਚਰਨ ਪਾਏ ਨੇ ਕਿੰਡੀਆਂ ਖੁਸ਼ੀਆਂ ਦਾ ਦਿਹਾੜਾ ਬਣਾਤਾ ਮਹਾਰਾਜ ਮੇਰ ਕਰਤ ਸੋ ਸੁਰੀਆ ਕਾਲ ਹੁਣ ਆਪਾਂ ਅਖਰੀ ਅਰਥ ਕਰਕੇ ਤੁਹਾਨੂੰ ਮੈਂ ਪਹਿਲੇ ਦੱਸਿਆ ਅੱਜ ਮਿਕਸ ਕੰਮ ਚੱਲੇਗਾ ਵਿੱਚੇ-ਵਿੱਚ ਸਾਰਾ ਹੀ ਸਰਵੇ ਸ਼ਬਦ ਸੋਈਏ ਦੇ ਅਖਰੀ ਅਰਥ ਮੇਰੇ 18 ਸਾਲ ਆਪਣੇ ਅਜਾਇਆ ਬੀਤੇ ਦੇ ਜੀ ਮੈਂ ਆਪਣੀ ਗੱਲ ਕਰ ਰਿਹਾ ਹਾਂ ਦੂਜੇ ਹੁਕਮਨਾਮੇ ਤੋਂ ਬਾਅਦ ਬੋਲਦੇ ਸੀ ਸਭੇ ਬੋਲੋ ਬਾਈ ਗੁਰੂ ਅਸੀਂ ਉਹ ਜਥੇ ਜੁਨੇ ਦੂਜੇ ਹੁਕਮਨਾਮੇ ਤੋਂ ਬਾਅਦ ਫਿਰ ਇਕਾਲਤਾ ਹੁਕਮ ਸਾਫ ਦੇ ਉਹ ਫਿਰ ਕਈ ਵਾਰੀ ਉਹਨਾਂ ਕਹਿਣਾ ਹੁਕਮਨਾਮੇ ਦੇ ਅਰਥ ਹੁੰਦੇ ਸੀ ਜਿਹੜੇ ਜਥੇ ਬੋਟ ਲਿਖਿਆ ਹੁੰਦਾ ਨਾ ਮੁਖਵਾਗ ਤੇ ਉੱਥੋਂ ਹੋ ਕੇ ਅਸੀਂ ਆ ਜਾਣਾ ਬਾਬਾ ਟਰਲ ਰਹੇ ਸਾਰ ਉੱਥੇ ਵੀ ਦੂਜੇ ਹੁਕਮ ਨਮੇਦਾਰ ਬੋਲਦੇ ਸੀ ਸੱਦੇ ਬੋਲੋ ਭਾਈ ਕੋਲ ਸਰ ਮੱਥਾ ਟੇਕ ਕੇ ਰਾਮ ਸਰ ਸਾਹਿਬ ਮੱਥਾ ਟੇਕ ਕੇ ਬਾਬਾ ਦੀਪ ਸਿੰਘ ਦੇ ਦਰ ਤੇ ਆ ਜਾਣਾ ਇਹ ਟਾਈਮ ਹੈਗਾ ਕਦੀ ਸਵੇਰੇ ਚੱਲੋ ਨਾ ਤੁਸੀਂ ਪੂਰਾ ਟਾਈਮ ਹੈ ਸਵੇਰੇ ਦਾਦਾ 15 15 ਮਿੰਟ ਦਾ ਫਰਕ ਪਈ ਆਇਆ ਫਿਰ ਇੱਥੇ ਆਨੇ ਆ ਬਾਬਾ ਦੀਪ ਸਿੰਘ ਦੇ ਦਰ ਤੇ ਇੱਥੇ ਵੀ ਦੂਜੇ ਹੁਕਮ ਨਮੇਦਾਰ ਸੱਦੇ ਬੋਲੋ ਭਾਈ ਉਹਨੋਂ ਵੀ ਮੈਂ ਗੱਲ ਕਰ ਰਿਹਾ ਅੱਜ ਤੋਂ 35 40 ਸਾਲ ਪਹਿਲੀ ਕਿ ਮੈਂ ਖੁਦ ਇਹਦੇ 'ਚ ਹੁੰਦਾ ਸਾਂ ਉਦੋਂ ਭਈ ਗੁਰੂ ਰਾਮਦਾਸ ਜੀ ਦੇ ਦਰ ਤੇ ਰੋਜ ਜਾਣਾ ਅਰਦਾਸ ਵੀ ਕਰਨੀ ਮੱਥਾ ਵੀ ਟੇਕਣਾ ਪਰ ਅਰਦਾਸ ਲੈ ਕੀ ਕਹਿਣਾ ਵੀ ਗੁਰੂ ਰਾਮਦਾਸ ਜੀ ਤੁਹਾਡੇ ਕੋ ਆਏ ਆ ਬਾਹਰ ਜਾ ਕੇ ਰੱਬ ਵਖਰਾ ਲੱਭਣਾ ਹੈ ਜੇ ਆਖੋ ਸਾਧਨਾ ਤੁਸੀਂ ਰੱਬ ਨੇ ਰੱਬ ਵੱਖਰਾ ਹੈ ਤੁਸੀਂ ਵੱਖਰੇ ਹੋ ਜਿਉਂ-ਜਿਉਂ ਪੱਟਾਂ ਦੇ ਸਵਈਏ ਪੜੇ ਗੁਰੂ ਅਰਜਨ ਦੇਵ ਜੀ ਦੀ ਭਾਵਨਾ ਦੀ ਬਾਣੀ ਪੜੀ ਜਿਉਂ-ਜਿਉਂ ਭਾਈ ਅਨੰਦ ਲਾਲ ਜੀ ਦੇ ਫੇਰਵੇ ਪੜੇ ਜਿਉਂ-ਜਿਉਂ ਸਾ ਸੰਗਤ ਭਾਈ ਗੁਰਦਾਸ ਜੀ ਦੀਆਂ ਵਾਰਾਂ ਪੜੀਆਂ ਤੇ ਅੱਖਾਂ ਖੁੱਲ ਗਈਆਂ ਉਹ ਰੱਬ ਵੱਖਰਾ ਲੱਭਣ ਦੀ ਲੋੜ ਨਹੀਂ ਗੁਰੂ ਰਾਮਦਾਸ ਆਪ ਹੀ ਰੱਬ ਨੇ ਆਖੋ ਸਤਨਾਮ ਓ ਇਹ ਸੱਲ ਪਟ ਜੀ ਦਾ ਸਵਈਆ ਸਰਵ ਅਖਰੀ ਅਰਥ ਫਿਰ ਸਿੰਘ ਸਾਹਿਬ ਗਿਆਨੀ ਰਾਜਦੀਪ ਸਿੰਘ ਨੇ ਆਵੇਂ ਖਲੋ ਕੇ ਬਹਿ ਕੇ ਜਿਵੇਂ ਉਹਨਾਂ ਦੀ ਮौज 5 ਮਿੰਟ 2 ਮਿੰਟ 10 ਮਿੰਟ ਤੇ ਸੰਗਤਾਂ ਨੇ ਐਂ ਹੀ ਬੈਠਣਾ ਪਿਆਰ ਦੇ ਵਿੱਚ 8 5 8 10 ਤੱਕ ਸਾਰੇ ਟਿਕੇ ਰਹਿਣਾ ਕਿਰਪਾ ਕਰਵੇ ਤੂੰ ਸਤਗੁਰ ਚਹੋ ਚੁਗੀ ਇਸ ਸਾਲ ਭਟਾਜੀ ਦਾ ਸੁਭਈਆ ਸੁਣਿਓ ਧਿਆਨ ਨਾਲ ਆਪਾ ਪੀ ਪਰਮੇਸ਼ਰ ਗੁਰੂ ਰਾਮਦਾਸ ਜੀ ਚਾਰੇ ਯੁਗਾਂ ਚ ਤੁਸੀਂ ਸੀ ਤੁਸੀਂ ਹੀ ਸਥਿਰ ਪਰਮੇਸ਼ਰ ਦਾ ਰੂਪ ਹੋ ਗਜ ਕੇ ਆਖੋ ਸਤਨਾਮ ਹਾਂਜੀ ਅੱਗੇ ਜੀ ਸੋਰਨ ਸਾਕਿਦ ਸਿਦ ਸੁਰ ਕਹਿੰਦੇ ਦੇਵੀ ਦੇਰ ਤੇ ਨਰ ਮਨੁੱਖਾਂ ਨਾਲ ਸਾਕ ਜਿਹੜੇ ਬੰਦੇ ਸਾਧਨਾ ਕਰਦੇ ਸਾਦਕ ਤੋਂ ਬਾਅਦ ਆਇਆ ਸਿੱਧ ਜਿਹੜੇ ਸਿੱਧ ਹਰ ਵੇਲੇ ਬੰਦਗੀ ਸਿੱਖ ਆਪਾਂ ਸਾਰੇ ਸਿੱਖ ਸੱਲ ਪਟਦੀ ਕਹਿੰਦੇ ਸਾਰੇ ਦੇਵੀ ਦੇਵਤੇ ਸਾਦਕ ਜਿੰਨੇ ਮਨੁੱਖ ਨਰ ਤੁਹਾਡੇ ਸਿੱਖ ਇਹ ਮਹਾਰਾਜ ਸੱਚੇ ਪਾਤਸ਼ਾਹ ਜੀਓ ਆਪ ਜੀ ਨੂੰ ਹੀ ਯਾਦ ਕਰਦੇ ਨੇ ਸਾਰੇ ਦੇਵੀ ਦੇਵਤੇ ਤੁਹਾਨੂੰ ਇੱਥੇ ਆਉਂਦੇ ਨੇ ਬੋਲੇ ਹੋ ਜੀ ਸੁਰ ਨਰ ਸਾਦਕ ਸਿੱਧ ਸਿੱਖ ਸੇਵੰਤ ਤੁਰ ਹੈ ਤੁਰ ਸਾਰੇ ਦੇਵੀ ਦੇਵਤੇ ਸਾਧਕ ਸਿੱਧ ਸਿੱਖ ਸੇਵੰਤ ਤੁਹਾਨੂੰ ਹੀ ਸੇਵਦੇ ਐ ਤੁਰ ਤੋਂ ਹੀ ਤੁਹਾਨੂੰ ਸੇਵਦੇ ਆਇਆ ਆਖੋ ਸਤਨਾਮ ਹਾਂਜੀ ਆਦ ਜੁਗਾਦਿਆ ਨਾਦ ਆਦ ਕਾਲ ਤੋਂ ਤੁਸੀਂ ਆਪੀ ਜੁਗਾਦ ਜੁਗਾ ਜੁਗਾ ਤੱਕ ਤੁਸੀਂ ਆਪੀ ਹੋ ਅੱਤੇ ਅਗੇ ਆਇਆ ਜੀ ਅਨਾਦ ਕਲਾ ਆਪ ਦੀ ਅਨਾਦ ਕਲਾ ਦੇ ਮਾਲਕ ਹੋ ਕੋਈ 14 ਨਹੀਂ 16 ਨਹੀਂ ਗੁਰੂ ਰਾਮਦਾਸ ਜੀ ਸਾਰੀ ਸ੍ਰਿਸ਼ਟੀ ਦੀਆਂ ਕਲਾ ਤੁਹਾਡੇ ਅੰਦਰ ਹੀ ਨੇ ਬੋਲਦੇ ਹੋ ਜੀ ਆਦਿ ਜੁਗਾ ਦੀ ਅਨਾਦ ਕਲਾ ਤਾਰੀ ਤ੍ਰਹੋਂ ਲੋਹ ਹੈ ਆਦਿ ਜੁਗਾ ਦਾ ਤੂੰ ਤੁਸੀਂ ਜੁਗਾ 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 ਤੂੰ ਤੁਸੀਂ ਅਨਾਦ ਕਲਾ ਦੇ ਮਾਲਕ ਅਨਾਦ ਕਲਾ ਧਾਰੀ ਤਰੇਹੋ ਤਰੇਹੋ ਦਾ ਅਰਥ ਜੀ ਤਿੰਨ ਲੋਹੇ ਲੱਲੇ ਦੇ ਉੱਪਰ ਲੋਹ ਅਗੇ ਆੜਾ ਲੋਹ ਜਿਕਾਰਾ ਦੇਣਾ ਸੁਣ ਕੇ ਸੱਲ ਭਟਨੀ ਦੀ ਕਿੱਡੀ ਭਾਵਨਾ ਕਹਿੰਦੇ ਗੁਰੂ ਰਾਮਦਾਸ ਜੀ ਆਦ ਕਾਲ ਤੋਂ ਤੁਸੀਂ ਜੁਗਾ ਜੁਗਾ ਚੋਂ ਤੁਸੀਂ ਅਨਾਦ ਕਲਾ ਸਾਰੀਆਂ ਕਲਾ ਦੇ ਮਾਲਕ ਤਰੇਹੋ ਲੋਹੇ ਤਰੇਹੋ ਦਾ ਤੇ ਤਿੰਨ ਗੁਰੂ ਰਾਮ ਦਾ ਜਿੱਥੇ ਕੋਈ ਮਰਦੀ ਚਲਾ ਜਾਵੇ ਤੁਹਾਡੀ ਹੀ ਜਾਇਜਾਕਾਰ ਹੋ ਰਹੀ ਜਕਾਰਾ ਦੇ ਉੱਤੇ ਆਹਹਹ ਕਹ ਸ੍ਰੀ ਅਕਾਲ ਅਗਮ ਨਿਗਮ ਉਤਰਨ ਜਰਾ ਜਮੈ ਅਰੋਹੇ ਅਗਮ ਨਿਗਮ ਵੇਤਾ ਸ਼ਾਸਤਰਾਂ ਨੂੰ ਤੁਸੀਂ ਬਚਾਇਆ ਬੇਵਕ ਤੇਪਾ ਨੂੰ ਤੁਸੀਂ ਸਾਦਾ ਬੱਚਾ ਜਰਾ ਜੰਮੇ ਰੋਹੇ ਜਰਾ ਬੜਾ ਤੇਪਾ ਜੰਮੇ ਕਿਸੇ ਵਿਅਕਤੀ ਨੂੰ ਬੜੇਪਾ ਆ ਗਿਆ ਜਿਹਦੇ ਤੇ ਤੁਸੀਂ ਮਿਹਰਮਾਨ ਹੋ ਗਏ ਹੋ ਉਹਨੂੰ ਕਦੀ ਜੰਮ ਨਹੀਂ ਲੈਣਾ ਔਣਗੇ ਆਖੋ ਸਤਿਨਾਮ ਜਰਾ ਜੰਮਿਆ ਰੋਹੇ ਉਹਦਾ ਡਰ ਮੁੱਕ ਜਾਂਦਾ ਹੈ ਹਾਂਜੀ ਅੱਗੇ ਜੀ ਗੁਰੂ ਅਮਰਦਾਸ ਸਥਿਰ ਥਾਪਿਓ ਪਰਗਾਮੀ ਕਾਰਨ ਤਰਨ ਆਪ ਜੀ ਦੇ ਉੱਤੇ ਸਾਰੀ ਕਿਰਪਾ ਗੁਰੂ ਅਮਰਦਾਸ ਜੀ ਨੇ ਕੀਤੀ ਏ ਉਹਨਾਂ ਨੇ ਆਪ ਜੀ ਨੂੰ ਥਾਪਿਆ ਆਪ ਜੀ ਤੇ ਰਹਿਮਤ ਕੀਤੀ ਏ ਐਡੀਆਂ ਵੱਡੀਆਂ ਬਖਸ਼ਿਸ਼ਾਂ ਕੀਤੀਆਂ ਹਾਰੀ ਦੁਨੀਆ ਨੂੰ ਤਾਰਨ ਵਾਲੀਆਂ ਚਾਬੀਆਂ ਦਿੱਤੀਆਂ ਨੇ ਆਖੋ ਸਤਿ ਰਾਮ ਦੁਆਰਾ ਹੋਵੇ ਗੁਰ ਅਮਰਦਾਸ ਸਿਰ ਥੱਪਿਓ ਪਰਗਾਮੀ ਤਾਰਨ ਤਰਨ ਵਾਹ ਵਾਹ ਅਗਲੀ ਬੰਕਲੀ ਅਗ ਅੰਤਕ ਬਦੇਨਾ ਸਲ ਕਉ ਇਹਦੇ ਅਰਥ ਨਾ ਕਰ ਦਿੱਤੇ ਅਗ ਕਗਾ ਪਾਪ ਜਿੱਥੇ ਕਗਾ ਆਏਗਾ ਉਰ ਤੇ ਪਾਪ ਅੰਤ ਤੱਕ ਆਗ ਅੰਤ ਤੱਕ ਬੱਦੇ ਤੇਰੇ ਪਾਪ ਤੇ ਜਮ ਤੈਨੂੰ ਮੰਨ ਨਹੀਂ ਸਕਣਗੇ ਜਿਹੜਾ ਗੁਰੂ ਰਾਮਦਾਸ ਜੀ ਦੀ ਸ਼ਰਨ ਆ ਜਾਏਗਾ ਆਖੋ ਸਤਿਨਾਮ ਮੇਰੀ ਬੇਨਤੀ ਹੈ ਨਾ ਵੀ ਪੂਰਾ ਨਹੀਂ ਪਰ ਜੇ ਅਮਰ ਸਹਰ ਰਹਿੰਦੇ ਹੋ ਤੇ ਰੋਜ਼ ਦਰਬਾਰ ਸਾਹਿਬ ਜਾਇਆ ਕਰੋ ਆਖੋ ਸਤਿਨਾਮ ਨਹੀਂ ਜਾ ਸਕਦੇ ਹੁ ਤਾਂ ਪੰਜ ਦਿਨ ਚ ਚਾਰ ਦਿਨ ਚ ਅੰਦਰ ਬਹੁਤ ਇਕੱਠ ਹੈ ਕਿਉਂਕਿ ਬਾਬੇ ਦਾ ਪਰਿਵਾਰ ਵੜਾ ਵੱਡਾ ਹੋਇਆ ਕਿੱਥੇ ਉਹ ਬਾਬਾ ਬੋਡਾ ਜੀ ਦੀ ਬੇਰ ਲਗ ਲੈਣਾ ਚੱਲ ਜਾਂਦੀ ਹੈ ਪੁੱਛੋ ਹੀ ਕੋਈ ਨਹੀਂ ਬਹੁਤ ਇਕੱਠ ਹੈ 3 ਘੰਟੇ ਲੱਗਦੇ ਅੰਦਰ ਜਾਣ ਲੱਗੇ ਤੁਸੀਂ ਗੱਲ ਕੱਢ ਕੇ ਗਏ ਹੋ ਲੱਭੋਣਾ ਘੰਟਾ ਕੋਈ ਗੱਲ ਨਹੀਂ ਸਰੋਵਰ ਦੇ ਕਿਨਾਰੇ ਬੈ ਗਈ ਅੰਦਰ ਸੁਰਤੀ ਲੈ ਕੇ ਹਾਜ਼ਰੀਆਂ ਲਾ ਲੋ ਮਜਬੂਰੀ ਏ ਜੇ ਸਮੇਂ ਦੀ ਕੱਠ ਬਹੁਤ ਜ਼ਿਆਦਾ ਹੈ ਜਾਣਾ ਅੰਦਰ ਔਖਾ ਹੈ ਤਾਂ ਵੀ ਗੁਰੂ ਰਾਮਦਾਸ ਜੀ ਖੁਸ਼ੀਆਂ ਹੀ ਦੇ ਕੇ ਭੇਜਦੇ ਆਖੋ ਸਾਧਨਾਂ ਆ ਮੈਂ 20% ਇੰਜ ਕਰਦਾ 80% ਨਹੀਂ ਕਰਦਾ 80% ਤੇ ਲੈਣ ਦੀ ਲੱਗੀਦਾ ਕਿ ਗੁਰੂ ਰਾਮਦਾਸ ਜੀ ਦੇ ਕਰਦਾਸਾ ਭਾਵਨ ਨਾਲ ਹੀ ਜਾਇਆ ਜਾਵੇ ਤੇ ਵਧੀਆ ਆਖੋ ਸਾਧਨਾਂ ਬਣ ਕੇ ਨੇ 20% ਜਦੋਂ ਹੱਦੋਂ ਵੱਧ ਲਾਈਨਾਂ ਲੱਗੀਆਂ ਨੇ ਬਾਬਾ ਬੁੱਢਾ ਜੀ ਬੇਰਦਾ ਜਾਂ ਕਾਲਾ ਸਾਹਿਬ ਤੱਕ ਵੀ ਵੇਖਿਆ ਇਹ 2.5 ਘੰਟੇ ਤੋਂ ਪਹਿਲੇ ਨਹੀਂ ਪਹੁੰਚ ਸਕਿਆ ਉਦੋਂ ਮੈਂ ਦੇਖ ਲੈਣਾ ਦੇਖ ਲੈ ਕੇ ਕਾਲਾ ਸਾਹਿਬ ਭੇਟਾ ਕਰਾ ਲਈ ਵੀ ਪਹਿਲੇ ਕਿਰਪਾਨ ਭੇਟ ਕਰਾ ਕੇ ਜਿਹੜੀ ਅੱਧੀ ਮਿਲ ਜਾਂਦੀ ਉਹ ਫਿਰ ਅਕਾਲ ਤਖਤ ਸਾਹਿਬ ਅਰਦਾਸ ਹਾਜ਼ਰੀ ਇਹ ਜਿਹੜੀ ਕਿਰਪਾਨ ਭੇਟ ਕਰਦੇ ਸੁਚਮਤਾ ਸ਼ਸਤਰ ਭੇਟਾ ਹੋ ਗਿਆ ਆਖੋ ਸਤਿਮਹੰਗੂ ਉਸ ਤੋਂ ਬਾਅਦ ਅਰਦਾਸ ਕਰਨੀ ਉਹ ਫਿਰ ਜਦੋਂ ਅਰਦਾਸ ਕਰਕੇ ਅਕਾਲ ਤਖਤ ਸਾਹਿਬ ਦੇ ਹਾਜ਼ਰੀ ਲਾ ਕੇ ਗੁਰੂ ਗ੍ਰੰਥ ਸਾਹਿਬ ਦਰਸ਼ਨ ਕਰਕੇ ਜਦੋਂ ਬਹੁਤ ਮਜਬੂਰੀ ਹੋਵੇ 20% ਫਿਰ ਮੈਂ ਪ੍ਰਕਰਮਾਂ ਵਿੱਚ 4x4 ਦੇ ਗੱਡੇ ਬੈਠ ਕੇ ਜਿੰਨਾ ਟਾਈਮ ਅਦਾ ਪੂਨਾ ਘੰਟਾ ਆਇਆ ਜਿੰਨਾ ਹੋਇਆ ਆਪਣੇ ਮਤਾਬਕ ਪੂਰੀ ਤਸੱਲੀ ਹੋ ਜਾਂਦੀ ਏ ਵੀ ਗੁਰੂ ਰਾਮਦਾਸ ਜੀ ਕਹਿੰਦੇ ਨੇ ਚਲੋ ਜੇ ਮੈਂ ਪੂਰੀ ਐ 2 3 ਦਿਨ ਘੰਟੇ ਲੱਗਦੇ ਹਾਜ਼ਰੀ ਤੇਰੀ ਇੱਥੇ ਮੈਂ ਤਾਂ ਤੁਹਾਨੂੰ ਕਿਹਾ ਜਾਇਓ ਜ਼ਰੂਰ ਜੇ ਅੰਦਰ 2 ਘੰਟੇ ਜਾਣ ਤੇ ਟਾਈਮ ਲੱਗਦਾ ਹੈ ਜਾਂ ਮਜਬੂਰੀਆਂ ਸਰੀਰਕ ਮੈਂ ਸਰੋਵਰ ਦੇ ਕੰਡੇ ਦਾ ਪੂਣਾ ਘੰਟਾ ਬਹਿ ਕੇ ਹਾਜ਼ਰੀ ਲਾਇਓ ਦਰਗਾਹ ਦੀਆਂ ਹਾਜ਼ਰੀਆਂ ਆਖੋ ਸਤਨਾਮ ਗੁਰੂ ਰਾਮਦਾਸ ਤੇਰੀ ਸ਼ਰਨ ਪਾਪ ਧੋਤੇ ਜਾਂਦੇ ਤੇਰੀ ਸਰਣਾ ਚ ਜਿੰਦਿਆਂ ਵੀ ਜੰਮ ਜਿਹੜਾ ਕਈ ਚੰਮੜਦੇ ਆ ਉਹ ਵੀ ਹਟ ਜਾਂਦੇ ਆ ਪ੍ਰਭ ਕੈ ਸਿਮਰਣ ਕਾਲ ਪਰ ਹਰੇ ਪ੍ਰਭ ਕੈ ਸਿਮਰਣ ਦੁਸ਼ਮਨ ਡਰੇ ਬਾਬੇ ਨਾਨਕ ਦੇ ਬਚਨ ਨੇ ਗੁਰੂਵਾਰ ਸਾਹਿਬ ਦੀ ਪ੍ਰਕਰਮਾ ਚ ਤਿੱਲ ਜਿੰਨਾ ਵੀ ਕੋਈ ਬਹਿ ਜਾਏ ਮਹਾਤਮ ਮਾਣਾ ਮਈ ਮਿਲਦਾ ਕਿਉਂ ਬਖਸ਼ੀਆਂ ਰੂਹਾਂ ਕਰਕੇ ਕੱਲੇ ਤੁਸੀਂ ਨਹੀਂ ਜਪਦੇ ਹੋਲੀ-ਹੋਲੀ ਰੋਮ-ਰੋਮ ਜਪਣ ਲੱਗ ਪੈਂਦਾ ਆਖੋ ਸਤਨਾਮ ਵਾਹਿਗੁਰੂ ਉਹ ਮਾਤਾ ਵਾਜਾਂ ਆਓ ਇਹ ਪੰਕਤੀ ਪੜ੍ਹ ਕੇ ਫਿਰ ਸਿੰਘ ਸਾਹਿਬ ਗਿਆਨੀ ਰਾਜਦੀਪ ਜੀ ਦਰਸ਼ਨ ਕਰਨਗੇ ਜੀ ਸਾਰੀ ਸੰਗਤ ਪਿਆਰ ਨਾਲ ਸੱਲ ਪਟ ਜੀ ਕੀ ਕਹਿੰਦੇ ਨੇ ਦੁਰ ਨਾਮ ਦਾ ਦੁਰ ਨਾਮ ਦਾ ਹੇ ਰੀਸ਼ਰਣ ਹੇ ਰੀਸ਼ਰਣ ਗੁਰਰਾਤਾ ਗੁਰਯਾਮਤਾ ਹੇ ਰੀਸ਼ਰਣ ਹੇ ਰੀਸ਼ਰਣ ਸੰਗਤ ਬੋਲੇ